SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਖੜ ਦਾ ਪਰਦਾ। ਇਹ ਕੋਈ 40 ਸਾਲ ਪਹਿਲਾਂ ਦੀ ਗੱਲ ਹੈ। ਤਦ ਸ਼ਾਂਤੀ ਨਿਕੇਤਨ ਯੂਨੀਵਰਸਿਟੀ ਦੇ ਮੁੱਖ ਗੇਟ ਤੋਂ ਬਾਹਰ ਆਹਮੋ-ਸਾਹਮਣੇ ਦੋ ਦੁਕਾਨਾਂ ਬਣੀਆਂ ਹੋਈਆਂ ਸਨ, ਇੱਕ ਚਾਹ ਦੀ ਤੇ ਦੂਜੀ ਪਾਨ ਦੀ। ਤਦ ਯੂਨੀਵਰਸਿਟੀ ਕੈਂਪਸ ਵਿੱਚ ਕੋਈ ਕੰਟੀਨ ਨਹੀਂ ਸੀ ਹੁੰਦੀ। ਵਿਦਿਆਰਥੀਆਂ ਨੂੰ ਖਾਣ ਲਈ ਜੋ ਵੀ ਮਿਲਦਾ ਸੀ, ਉਹ ਮੈਸ ਵਿੱਚੋਂ ਬੰਨੇ ਵਕਤ 'ਤੇ ਹੀ ਮਿਲਿਆ ਕਰਦਾ ਸੀ। ਦਿਨ ਵਿੱਚ ਕੁਝ ਵੱਧ ਖਾਣ ਲਈ ਜਾਂ ਚਾਹ ਦਾ ਕੱਪ ਪੀਣ ਲਈ ਉਹਨਾਂ ਨੂੰ ਚਾਹ ਦੀ ਦੁਕਾਨ 'ਤੇ ਜਾਣਾ ਪੈਂਦਾ ਸੀ। ਦੋਹਾਂ ਦੁਕਾਨਾਂ ਤੱਕ ਪਹੁੰਚਣ ਲਈ ਇੱਕ ਲੰਬਾ ਰਸਤਾ ਮੇਨ ਗੇਟ ਤੋਂ ਜਾਂਦਾ ਸੀ। ਇੱਕ ਥਾਂ ਤੋਂ ਉਹ ਰਸਤਾ ਗੰਦੇ ਪਾਣੀ ਨਾਲ ਭਰਿਆ ਰਹਿੰਦਾ ਸੀ। ਉੱਥੋਂ ਲੰਘਣ ਵਾਲਿਆਂ ਲਈ ਟੁੱਟੀਆਂ ਇੱਟਾਂ ਰੱਖ ਕੇ ਰਾਹ ਬਣਾਇਆ ਹੋਇਆ ਸੀ। ਚਾਹ ਦੀ ਦੁਕਾਨ ਵਾਲੇ ਦਾ ਨਾਂ ਸ਼ਾਦੀ ਲਾਲ ਸੀ। ਉਹ ਰਹਿਣ ਵਾਲਾ ਤਾਂ ਬਿਹਾਰ ਦਾ ਸੀ, ਪਰ ਇਹਨਾਂ ਬੰਗਾਲੀਆਂ ਵਿੱਚ ਪਤਾ ਨਹੀਂ ਕਿਵੇਂ ਆ ਗਿਆ ਸੀ। ਮੈਂ ਸ਼ਾਦੀ ਲਾਲ ਕੋਲੋਂ ਇਹ ਪੁੱਛਣ ਦੀ ਕਦੇ ਲੋੜ ਨਹੀਂ ਸਮਝੀ ਸੀ। ਪਾਨ ਵਾਲੇ ਨੂੰ ਮੈਂ ਨਹੀਂ ਸੀ ਜਾਣਦਾ, ਕਿਉਂਕਿ ਮੈਂ ਕਦੇ ਵੀ ਉਸ ਦੁਕਾਨ ਤੋਂ ਪਾਨ ਲੈ ਕੇ ਨਹੀਂ ਸੀ ਖਾਧਾ। ਸ਼ਾਮ ਲਾਲ ਕੋਈ 50 ਤੋਂ ਉੱਪਰ ਦੀ ਉਮਰ ਦਾ ਸੀ। ਦੁਕਾਨ ਦੇ ਪਿਛਲੇ ਪਾਸੇ ਇੱਕ ਕਮਰੇ ਵਿੱਚ ਉਸ ਦੀ ਉਮਰ ਤੋਂ ਥੋੜ੍ਹੀ ਛੋਟੀ ਉਸ ਦੀ ਪਤਨੀ, 20-21 ਸਾਲਾਂ ਦਾ ਉਸ ਦਾ ਪੁੱਤ ਗਿਆਨਾ, ਕੋਈ 10 ਵਰ੍ਹਿਆਂ ਦੀ ਧੀ ਪਿਆਰੋ ਰਹਿੰਦੇ ਸਨ। ਉਹ ਸਾਰੇ ਇਕੱਠੇ ਦੁਕਾਨ ਨੂੰ ਚਲਾਉਣ ਵਿੱਚ ਇੱਕ ਦੂਜੇ ਦਾ ਹੱਥ ਵਟਾਉਂਦੇ ਸਨ। ਸ਼ਾਦੀ ਲਾਲ ਗੱਦੀ 'ਤੇ ਬੈਠਾ ਰਹਿੰਦਾ, ਗਿਆਨਾ ਗਾਹਕਾਂ ਲਈ ਚਾਹ ਬਣਾਉਂਦਾ, ਮਠਿਆਈਆਂ ਪਕਾਉਂਦਾ। ਉਸ ਦੀ ਮਾਂ ਟੁੱਟੇ ਮੇਜ਼ਾਂ ਤੋਂ ਜੂਠੇ ਭਾਂਡੇ ਚੁੱਕ ਪਾਣੀ ਵਾਲੀ ਹੌਜ਼ ਤੱਕ ਪਹੁੰਚਾਉਂਦੀ। ਜਿਸ ਥਾਂ ਬੈਠੀ ਪਿਆਰੋ ਹੌਜ਼ 'ਤੇ ਲੱਗੀ ਟੂਟੀ ਦੇ ਨਲ ਦੇ ਪਾਣੀ ਨਾਲ ਉਹਨਾਂ ਨੂੰ ਧੋਂਦੀ ਰਹਿੰਦੀ। ਪਤਾ ਨਹੀਂ ਕਿਉਂ ਸ਼ਾਦੀ ਲਾਲ ਹਮੇਸ਼ਾ ਮੈਲੇ ਤੇ ਗੰਦੇ ਕੱਪੜਿਆਂ ਵਿੱਚ ਹੀ ਰਹਿੰਦਾ ਸੀ। ਮੈਲਟੀ ਪੱਗ, ਉਸੇ ਤਰ੍ਹਾਂ ਦੀ ਕੱਪੜੇ ਦੀ ਬਣੀ ਬਨੈਣ ਤੇ ਧੋਤੀ ਹਰ ਵੇਲੇ ਉਹਦੇ ਸਰੀਰ 'ਤੇ ਹੁੰਦੀ। ਉਸ ਦੀ ਦੁਕਾਨ ਦਾ ਸਾਰਾ ਸਮਾਨ ਵੀ ਆਪਣੇ ਹੀ ਢੰਗ ਦਾ ਸੀ। ਚਾਹ ਵਾਲੀ ਕੇਤਲੀ ਬਾਹਰੋਂ ਵੇਖ ਕੇ ਪਛਾਣ 'ਚ ਨਹੀਂ ਸੀ ਆਉਂਦੀ ਕਿ ਕਿਸ ਧਾਤ ਦੀ ਬਣੀ ਹੋਈ ਹੈ। ਚਾਹ ਪੁਣਨੀ ਦੀ ਜਾਲੀ ਦੀ ਥਾਂ ਮਲਮਲ ਦਾ ਪਤਲਾ ਕੱਪੜਾ ਬੰਨ੍ਹ ਕੇ ਕੰਮ ਚਲਾਇਆ ਹੋਇਆ ਸੀ। ਕੱਪਾਂ ਵਿੱਚ ਕਈਆਂ ਦੇ ਕੰਢੇ ਟੁੱਟੇ ਹੋਏ ਸਨ। ਇਤਨਾ ਹੋਣ ਦੇ ਬਾਵਜੂਦ ਵੀ ਸ਼ਾਦੀ ਲਾਲ ਦੀ ਦੁਕਾਨ ਹਰ ਵੇਲੇ ਗਾਹਕਾਂ ਨਾਲ ਭਰੀ ਰਹਿੰਦੀ ਸੀ। ਟੁੱਟੇ ਮੇਜ਼ਾਂ ਦੇ ਚੌਗਿਰਦ ਬਹੁਤ ਸਾਰੇ ਲੋਕ ਬੈਠੇ ਰਹਿੰਦੇ, ਜਿਨ੍ਹਾਂ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰ ਹੁੰਦੇ, ਜਿਨ੍ਹਾਂ ਵਿੱਚ ਰਿਸਰਚ ਸਕਾਲਰ ਹੁੰਦੇ, ਜਿਨ੍ਹਾਂ ਵਿੱਚ ਕਦੇ-ਕਦਾਈਂ ਵਿਦਿਆਰਥੀ ਵੀ ਹੁੰਦੇ। ਉਹ ਚਾਹ ਦੀ ਹਰ ਇੱਕ ਘੁੱਟ ਦੇ ਨਾਲ ਇਸ਼ਕ ਤੋਂ ਲੈ ਕੇ ਸਿਆਸਤ ਤੱਕ ਘੰਟਿਆਂ ਬੱਧੀ ਬਹਿਸ ਕਰਦੇ ਰਹਿੰਦੇ। ਫੇਰ ਜਦੋਂ ਹਨੇਰਾ ਹੋ ਜਾਂਦਾ ਤਾਂ ਪਾਨ ਵਾਲੇ ਦੀ ਦੁਕਾਨ ਤੋਂ ਇੱਕ ਪਾਨ ਲੈ ਕੇ ਅਧੂਰੀ ਬਹਿਸ ਨੂੰ ਕੱਲ੍ਹ 'ਤੇ ਛੱਡ ਕੇ ਆਪਣੇ-ਆਪਣੇ ਘਰਾਂ ਨੂੰ ਚਲੇ ਜਾਂਦੇ।
ਸ਼ਾਦੀ ਲਾਲ ਨੇ ਕਦੇ ਵੀ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਸੀ ਦਿੱਤਾ। ਉਹ ਸਾਰਾ ਦਿਨ ਗੱਦੀ 'ਤੇ ਬੈਠਾ ਕਦੇ ਗਿਆਨੇ ਨੂੰ ਝਿੜਕਦਾ ਰਹਿੰਦਾ ਤੇ ਕਦੇ ਆਪਣੀ ਘਰਵਾਲੀ ਜਾਂ ਧੀ ਨੂੰ। ਬਹੁਤ ਸਾਲਾਂ ਤੋਂ ਚੱਲਦੀਆਂ ਆ ਰਹੀਆਂ ਬਹਿਸਾਂ ਵੱਲ ਜੇ ਉਹ ਕਿਤੇ ਧਿਆਨ ਦਿੰਦਾ ਤਾਂ ਆਪ ਵੀ ਬਹੁਤ ਕੁਝ ਸਿੱਖ ਸਕਦਾ ਸੀ, ਪਰ ਅਜਿਹਾ ਨਾ ਹੋਇਆ। ਸ਼ਾਦੀ ਲਾਲ ਇੰਜ ਤਾਂ ਭਾਵੇਂ ਬਹੁਤ ਸਾਰੇ ਗੁਣਾਂ ਵਾਲਾ ਸੀ, ਪਰ ਉਹਨਾਂ ਵਿੱਚ ਗਾਹਕਾਂ ਨਾਲ ਸ਼ਹਿਦ ਜਿਹੀ ਮਿੱਠੀ ਜ਼ੁਬਾਨ ਨਾਲ ਬੋਲਣਾ ਖਾਸ ਸੀ। ਸ਼ਾਦੀ ਲਾਲ ਬਿਹਾਰ ਦਾ ਹੋਣ ਕਰਕੇ ਆਪਣੀ ਭਾਸ਼ਾ ਨਾਲ ਜਦੋਂ ਬੰਗਾਲੀ ਦੇ ਸ਼ਬਦ ਮਿਲਾ ਕੇ ਬੋਲਦਾ ਤਾਂ ਹੋਰ ਵੀ ਚੰਗਾ ਲੱਗਦਾ। ਕਈ ਵਾਰੀ ਤਾਂ ਕੋਈ ਗਾਹਕ ਸਾਰੇ ਦਿਨ ਵਿੱਚ ਚਾਹ ਦਾ ਇੱਕ ਕੱਪ ਪੀ ਕੇ ਹੀ ਉਸ ਦੀ ਦੁਕਾਨ 'ਤੇ ਬੈਠਾ ਰਹਿੰਦਾ, ਪਰ ਉਹ ਤਾਂ ਵੀ ਮੱਥੇ 'ਤੇ ਵੱਟ ਨਾ ਪਾਉਂਦਾ। ਗਾਹਕਾਂ ਨਾਲ ਭਰੇ ਬੈਂਚ ਵੇਖ ਕੇ ਉਹ ਵਾਰ-ਵਾਰ ਮੁੱਛਾਂ 'ਤੇ ਹੱਥ ਫੇਰਦਾ ਤੇ ਆਪਣੇ ਘੁੱਟੇ ਆਕਾਰ ਵਾਲੇ ਚਿਹਰੇ ਨੂੰ ਹੋਰ ਘੁੱਟ ਲੈਂਦਾ। ਖੁਸ਼ੀ ਨਾਲ ਉਸ ਦੀਆਂ ਛੋਟੀਆਂ ਗੋਲ ਅੱਖਾਂ ਹੋਰ ਗੋਲ ਹੋ ਜਾਂਦੀਆਂ। ਮੈਨੂੰ ਪਤਾ ਨਹੀਂ ਉਹ ਕਿਉਂ ਜਾਮ ਬਾਬੂ ਆਖ ਬੁਲਾਇਆ ਕਰਦਾ ਸੀ। ਮੈਨੂੰ ਇਹ ਵੀ ਯਾਦ ਨਹੀਂ ਕਿ ਉਸ ਨੇ ਮੇਰਾ ਇਹ ਨਾਂ ਕਿਉਂ ਰੱਖਿਆ ਸੀ। ਅਸਲ ਵਿੱਚ ਤਦ 40 ਵਰ੍ਹੇ ਪਹਿਲਾਂ ਮੈਂ ਬਹੁਤ ਸੁੱਕੜੂ ਜਿਹਾ ਦੁਬਲਾ-ਪਤਲਾ ਸੀ। ਜਦੋਂ ਵੀ ਮੈਂ ਟੁਰਦਾ ਹੋਇਆ ਚਿੱਕੜ ਵਾਲੀ ਥਾਂ 'ਤੇ ਰੱਖੀਆਂ ਇੱਟਾਂ 'ਤੇ ਪੈਰ ਧਰਦਾ ਤਾਂ ਉਹ ਮੈਨੂੰ ਦੂਰੋਂ ਆਉਂਦੇ ਨੂੰ ਵੇਖ ਕੇ "ਆਓ ਜਾਮ ਸਾਹਿਬ" ਕਹਿ ਕੇ ਸਵਾਗਤ ਕਰਦਾ। ਮੇਰੇ ਬਿਨਾਂ ਆਰਡਰ ਦਿੱਤੇ ਗਿਆਨੇ ਨੂੰ ਚਾਹ ਦਾ ਕੜਕ ਕੱਪ ਬਣਾਉਣ ਲਈ ਆਖਦਾ। ਮੇਜ਼ਾਂ 'ਤੇ ਪਏ ਕੱਪ ਖਾਲੀ ਹੁੰਦੇ ਜਾਂਦੇ, ਬਹਿਸਾਂ ਉਸੇ ਤਰ੍ਹਾਂ ਚੱਲਦੀਆਂ ਰਹਿੰਦੀਆਂ, ਪਰ ਸ਼ਾਦੀ ਲਾਲ ਨੂੰ ਕੁਝ ਨਾ ਹੁੰਦਾ। ਉਸ ਦਾ ਕੁਝ ਵੀ ਨਾ ਬਦਲਦਾ। ਉਹ ਮੈਨੂੰ ਹਮੇਸ਼ਾ ਇੱਕੋ ਤਰ੍ਹਾਂ ਦਾ ਸ਼ਾਦੀ ਲਾਲ ਲੱਗਦਾ। ਇੱਕ ਵਾਰੀ ਹਫ਼ਤੇ ਲਈ ਮੈਨੂੰ ਕਲਕੱਤੇ ਜਾਣਾ ਪੈ ਗਿਆ। ਯੂਨੀਵਰਸਿਟੀ ਵਾਪਸ ਆ ਮੈਂ ਸ਼ਾਦੀ ਲਾਲ ਦੀ ਦੁਕਾਨ 'ਤੇ ਗਿਆ। ਉਸ ਨੇ ਪਹਿਲਾਂ ਦੀ ਤਰ੍ਹਾਂ ਨਿੱਘੇ ਸ਼ਬਦਾਂ ਨਾਲ ਮੇਰਾ ਸਵਾਗਤ ਕੀਤਾ। ਮੇਰੇ ਇੰਨੇ ਦਿਨ ਦੁਕਾਨ 'ਤੇ ਨਾ ਆਉਣ ਦੀ ਵਜ੍ਹਾ ਪੁੱਛੀ। ਗਿਆਨੇ ਨੂੰ ਕੜਕ ਚਾਹ ਦੇ ਕੱਪ ਲਈ ਕਿਹਾ। ਅੱਜ ਸ਼ਾਦੀ ਲਾਲ ਮੇਰੇ ਪਾਸੋਂ ਪਹਿਚਾਣਿਆ ਨਹੀਂ ਸੀ ਜਾ ਰਿਹਾ। ਉਸ ਨੇ ਨਵੀਂ ਚਿੱਟੀ ਧੋਤੀ ਤੇ ਨਵਾਂ ਕੁੜਤਾ ਪਹਿਨ ਰੱਖਿਆ ਸੀ। ਸਿਰ 'ਤੇ ਪਿਆਜ਼ੀ ਰੰਗ ਦੀ ਪੱਗ ਬੰਨ੍ਹ ਉਸ ਦੇ ਲੜ ਨੂੰ ਮਾਇਆ ਲਾ ਉੱਪਰ ਨੂੰ ਚੁੱਕਿਆ ਹੋਇਆ ਸੀ, ਜਿਸ 'ਤੇ ਕਈ ਮੱਖੀਆਂ ਬੈਠੀਆਂ ਆਪਣੇ ਪੈਰਾਂ ਨਾਲ ਮੂੰਹ ਧੋ ਰਹੀਆਂ ਸਨ। ਥੋੜ੍ਹੇ ਚਿਰ 'ਚ ਗਿਆਨਾ ਮੇਰੇ ਲਈ ਚਾਹ ਦਾ ਕੱਪ ਲੈ ਆਇਆ। ਕੱਪ ਫੜਦਿਆਂ ਕੁਝ ਹੀ ਪਲਾਂ ਲਈ ਮੇਰੀ ਨਜ਼ਰ ਉਸ 'ਤੇ ਚਲੀ ਗਈ। ਮੈਂ ਤਾਂ ਉਸ ਵੱਲ ਵੇਖਦਾ ਹੀ ਰਹਿ ਗਿਆ। ਉਸ ਨੇ ਵੀ ਪਿਓ ਵਾਂਗ ਨਵੇਂ ਕੱਪੜੇ ਪਹਿਨ ਰੱਖੇ ਸਨ। ਇਸ ਦੇ ਨਾਲ ਆਪੇ ਹੀ ਮੇਰੀ ਨਜ਼ਰ ਬਰਤਨ ਧੋਂਦੀ ਪਿਆਰੋ ਨੂੰ ਵੇਖਣ ਲਈ ਮਜਬੂਰ ਹੋ ਜਾਂਦੀ। ਜਿੱਧਰ ਪਿਆਰੋ ਬੈਠਿਆ ਕਰਦੀ ਸੀ, ਉੱਧਰ ਵੇਖ ਕੇ ਤਾਂ ਮੈਂ ਹੈਰਾਨ ਰਹਿ ਗਿਆ।
ਪਿਆਰੋ ਨਾਲ ਅੱਜ ਇੱਕ ਹੋਰ ਕੁੜੀ ਬੈਠੀ ਸੀ, ਜਿਸ ਦੀ ਮੇਰੇ ਵੱਲ ਪਿੱਠ ਸੀ। ਪਿਆਰੋ ਦੇ ਕੱਪੜੇ ਤਾਂ ਉਵੇਂ ਹੀ ਮੈਲ ਨਾਲ ਭਰੇ ਸਨ, ਪਰ ਉਸ ਨਾਲ ਬੈਠੀ ਕੁੜੀ ਨੇ ਤਾਂ ਭੜਕਵੇਂ ਰੰਗ ਦੇ ਕੱਪੜੇ ਪਹਿਨ ਰੱਖੇ ਸਨ। ਉਸ ਦੀ ਪਿੱਠ ਵੱਲ ਵੇਖ ਕੇ ਤਾਂ ਉਹ ਮਸਾਂ 14-15 ਵਰ੍ਹਿਆਂ ਦੀ ਲੱਗੀ। ਉਹ ਵੀ ਕੱਪ-ਪਲੇਟਾਂ ਸਾਫ਼ ਕਰਨ ਵਿੱਚ ਪਿਆਰੋ ਦੀ ਮਦਦ ਕਰ ਰਹੀ ਸੀ। ਜਦੋਂ ਵੀ ਉਹ ਕੱਪ-ਪਲੇਟਾਂ ਸਾਫ਼ ਕਰਦਿਆਂ ਹੱਥ ਹਿਲਾਉਂਦੀ ਤਾਂ ਉਸ ਦੀਆਂ ਬਾਹਾਂ ਵਿੱਚ ਪਹਿਨੇ ਚਾਂਦੀ ਦੇ ਘੁੰਗਰੂਆਂ ਵਾਲੇ ਕੜੇ ਛਣ-ਛਣ ਕਰ ਉੱਠਦੇ। ਜਿੰਨੀ ਵਾਰੀ ਵੀ ਮੈਂ ਉਸ ਨਵ-ਵਿਆਹੀ ਕੁੜੀ ਵੱਲ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਹਰ ਵਾਰੀ ਇਸ ਤਰ੍ਹਾਂ ਲੱਗਾ ਜਿਵੇਂ ਸ਼ਾਦੀ ਲਾਲ ਵੀ ਮੇਰੇ ਵੱਲ ਘੂਰ-ਘੂਰ ਕੇ ਤੱਕ ਰਿਹਾ ਸੀ। ਪਤਾ ਨਹੀਂ ਮੈਂ ਕਿਉਂ ਬਾਰ-ਬਾਰ ਕੋਸ਼ਿਸ਼ ਕਰ ਰਿਹਾ ਸੀ ਕਿ ਉਸ ਕੁੜੀ ਦੀ ਸ਼ਕਲ ਇੱਕ ਵਾਰੀ ਵੇਖ ਲਵਾਂ। ਬੈਂਚ 'ਤੇ ਬੈਠਾ-ਬੈਠਾ ਮੈਂ ਚਾਹ ਦੇ ਤਿੰਨ ਕੱਪ ਪੀ ਗਿਆ, ਪਰ ਮੈਨੂੰ ਤਾਂ ਵੀ ਉਹ ਕੁੜੀ ਦੀ ਸ਼ਕਲ ਇੱਕ ਵਾਰੀ ਵੀ ਦਿਖਾਈ ਨਹੀਂ ਦਿੱਤੀ। ਉਸ ਦਿਨ ਮੈਂ ਵੇਖਿਆ, ਮੇਰੇ ਨਾਲ ਬੈਠੇ ਰਿਸਰਚ ਸਕਾਲਰ ਉਸ ਨਵੀਂ ਵਿਆਹੀ ਕੁੜੀ ਨੂੰ ਵੇਖ ਕੇ ਅਣਜੋੜ ਵਿਆਹਾਂ ਦੇ ਬਾਰੇ ਬਹਿਸ ਕਰ ਰਹੇ ਸਨ। ਬੈਂਚ ਤੋਂ ਉੱਠ ਮੈਂ ਸ਼ਾਦੀ ਲਾਲ ਦੀ ਗੱਦੀ ਦੇ ਕੋਲ ਪੈਸੇ ਦੇਣ ਆ ਗਿਆ। ਪੈਸੇ ਫੜਾਂਦਿਆਂ ਮੈਂ ਫੇਰ ਉੱਧਰ ਵੇਖਣ ਲੱਗਾ, ਜਿੱਧਰ ਪਿਆਰੋ ਨਾਲ ਉਹ ਕੁੜੀ ਬੈਠੀ ਸੀ। "ਇਹ ਮੇਰੀ ਨੂੰਹ ਹੈ।" ਅਚਾਨਕ ਸ਼ਾਦੀ ਲਾਲ ਦੀ ਰੁੱਖੀ ਜਿਹੀ ਆਵਾਜ਼ ਨੇ ਮੇਰਾ ਧਿਆਨ ਉੱਧਰੋਂ ਹਟਾ ਦਿੱਤਾ। ਉਸ ਦੇ ਇਹਨਾਂ ਸ਼ਬਦਾਂ 'ਤੇ ਮੈਨੂੰ ਬਹੁਤ ਸ਼ਰਮ ਲੱਗੀ। ਉਸ ਦਿਨ ਮੈਂ ਚੁੱਪ-ਚਪੀਤੇ ਆਪਣੇ ਕਮਰੇ ਵੱਲ ਆ ਗਿਆ। ਦੂਜੇ ਦਿਨ ਮੈਂ ਫੇਰ ਸ਼ਾਦੀ ਲਾਲ ਦੀ ਦੁਕਾਨ 'ਤੇ ਗਿਆ। ਟੁੱਟੀਆਂ ਇੱਟਾਂ 'ਤੇ ਪੈਰ ਧਰਦਿਆਂ ਹੀ ਮੇਰੀ ਨਜ਼ਰ ਸ਼ਾਦੀ ਲਾਲ ਦੀ ਨਜ਼ਰ ਨਾਲ ਮਿਲੀ। ਪਰ ਅੱਜ ਉਸ ਨੇ ਰੋਜ਼ ਦੀ ਤਰ੍ਹਾਂ ਮੇਰਾ "ਆਓ ਜਾਮ ਸਾਹਿਬ" ਕਹਿ ਕੇ ਨਿੱਘਾ ਸਵਾਗਤ ਨਾ ਕੀਤਾ, ਜਿਵੇਂ ਉਹ ਪਹਿਲਾਂ ਕਰਿਆ ਕਰਦਾ ਸੀ। ਉਸ ਨੇ ਗੱਦੀ 'ਤੇ ਬੈਠਿਆਂ-ਬੈਠਿਆਂ ਹੀ ਰੁੱਖੇ ਸ਼ਬਦਾਂ ਨਾਲ ਗਿਆਨੇ ਨੂੰ ਚਾਹ ਦੇ ਕੱਪ ਲਈ ਕਹਿ ਦਿੱਤਾ, ਪਰ ਇਸ ਵਾਰੀ ਉਹ ਚਾਹ ਨਾਲ ਲੱਗਿਆ ਕੜਕ ਸ਼ਬਦ ਖਾ ਗਿਆ। ਮੈਂ ਉਸ ਦੇ ਇਸ ਤਰ੍ਹਾਂ ਦੇ ਸੁਭਾਅ ਬਾਰੇ ਕੁਝ-ਕੁਝ ਜ਼ਰੂਰ ਸਮਝ ਗਿਆ ਸੀ। ਅੱਜ ਚਾਹ ਪੀਂਦਿਆਂ ਮੈਂ ਜਿੰਨੀ ਵਾਰੀ ਵੀ ਸ਼ਾਦੀ ਲਾਲ ਦੀ ਨੂੰਹ ਵੱਲ ਤੱਕਿਆ, ਸ਼ਾਦੀ ਲਾਲ ਦੀਆਂ ਅੱਖਾਂ ਨੇ ਮੈਨੂੰ ਗੁੱਸੇ ਨਾਲ ਘੂਰ-ਘੂਰ ਕੇ ਤਾੜਦੀਆਂ ਰਹੀਆਂ। ਫਿਰ ਅਗਲੇ ਦਿਨ ਜਦੋਂ ਮੈਂ ਦੁਕਾਨ 'ਤੇ ਗਿਆ ਤਾਂ ਸ਼ਾਦੀ ਲਾਲ ਦਾ ਪੂਰਾ ਸੁਭਾਅ ਮੈਨੂੰ ਸਾਰੇ ਗਾਹਕਾਂ ਨਾਲ ਚਿੜਚਿੜਾ ਲੱਗਾ। ਮੇਰੇ ਚਾਹ ਪੀਂਦਿਆਂ ਉਸ ਨੇ ਕਿੰਨੀ ਵਾਰੀ ਗਿਆਨੇ ਨੂੰ ਝਾੜਿਆ ਤੇ ਇੱਕ ਵਾਰੀ ਗਾਹਕਾਂ 'ਤੇ ਉੱਚੀ ਬਹਿਸ ਕਰਨ 'ਤੇ ਵੀ ਇਤਰਾਜ਼ ਕੀਤਾ।
ਇਸ ਤਰ੍ਹਾਂ 4 ਦਿਨ ਲੰਘ ਗਏ, ਪਰ ਮੈਂ ਸ਼ਾਦੀ ਲਾਲ ਦੀ ਨੂੰਹ ਦੀ ਸ਼ਕਲ ਨਾ ਵੇਖ ਸਕਿਆ ਅਤੇ ਇਹਨਾਂ ਦਿਨਾਂ ਵਿੱਚ ਸ਼ਾਦੀ ਲਾਲ ਦਾ ਵਰਤਾਓ ਮੇਰੇ ਨਾਲ ਇੰਨਾ ਚਿੜਚਿੜਾ ਹੋ ਗਿਆ ਕਿ ਜਿਵੇਂ ਉਹ ਮੈਨੂੰ ਦੁਕਾਨ 'ਚੋਂ ਚੁੱਕ ਕੇ ਬਾਹਰ ਸੁੱਟ ਦੇਣਾ ਚਾਹੁੰਦਾ ਸੀ। ਮੈਨੂੰ ਵੀ ਸ਼ਾਦੀ ਲਾਲ ਦੇ ਵਰਤਾਓ ਪਾਸੋਂ ਡਰ ਲੱਗਣ ਲੱਗ ਪਿਆ ਸੀ। ਪੰਜਵੇਂ ਦਿਨ ਜਦੋਂ ਮੈਂ ਉਸ ਦੀ ਦੁਕਾਨ 'ਤੇ ਜਾਣ ਲਈ ਟੁੱਟੀਆਂ ਇੱਟਾਂ ਤੱਕ ਪਹੁੰਚਿਆ ਤਾਂ ਮੈਨੂੰ ਚੁੱਪ ਵੇਖ ਕੇ ਉਹ ਪਹਿਲਾਂ ਵਾਂਗ ਬੋਲਿਆ, "ਆਓ ਜਾਮ ਸਾਹਿਬ, ਕੀ ਹਾਲ ਹੈ?" ਉਸ ਦੇ ਅਜਿਹੇ ਵਰਤਾਓ 'ਤੇ ਮੈਂ ਬਹੁਤ ਹੈਰਾਨ ਹੋਇਆ। ਉਹ ਮੈਨੂੰ ਪਹਿਲਾਂ ਵਾਲਾ ਸ਼ਾਦੀ ਲਾਲ ਜਾਪਿਆ, ਜਿਹੜਾ ਹੱਸ-ਹੱਸ ਕੇ ਗਾਹਕਾਂ ਦਾ ਸਵਾਗਤ ਕਰਿਆ ਕਰਦਾ ਸੀ। ਬੈਂਚ 'ਤੇ ਬੈਠਦਿਆਂ ਹੀ ਉਸਨੇ ਗਿਆਨੇ ਨੂੰ ਮੇਰੇ ਲਈ ਕੜਕ ਚਾਹ ਦੇ ਕੱਪ ਲਈ ਕਿਹਾ। ਅੱਜ ਉਹ ਚਾਹ ਨਾਲ ਕੜਕ ਸ਼ਬਦ ਜੋੜਨਾ ਨਹੀਂ ਸੀ ਭੁੱਲਿਆ। ਮੈਂ ਕੁਝ ਚਿਰ ਲਈ ਹੈਰਾਨੀ ਵਿੱਚ ਡੁੱਬਿਆ ਉਸੇ ਤਰ੍ਹਾਂ ਬੈਂਚ 'ਤੇ ਚੁੱਪਚਾਪ ਬੈਠਾ ਸ਼ਾਦੀ ਲਾਲ ਬਾਰੇ ਸੋਚਦਾ ਰਿਹਾ। ਇਹ ਅੱਜ ਬਦਲ ਕਿਵੇਂ ਗਿਆ? ਮੇਰੇ ਮਨ ਅੰਦਰ ਸਵਾਲ ਆ ਗਿਆ। ਗਿਆਨਾ ਚਾਹ ਦਾ ਕੱਪ ਮੇਜ਼ 'ਤੇ ਰੱਖ ਗਿਆ ਤਾਂ ਮੈਨੂੰ ਇਵੇਂ ਲੱਗਾ ਜਿਵੇਂ ਉਸ ਦੇ ਬੁੱਲ੍ਹਾਂ ਵਿੱਚ ਮੁਸਕਾਨ ਛਿਪੀ ਹੋਈ ਸੀ। ਚਾਹ ਦਾ ਕੱਪ ਪੀਂਦਿਆਂ ਅਚਾਨਕ ਮੇਰੀ ਨਜ਼ਰ ਉੱਧਰ ਚਲੀ ਗਈ ਜਿਸ ਥਾਂ ਹਰ ਰੋਜ਼ ਸ਼ਾਦੀ ਲਾਲ ਦੀ ਨੂੰਹ ਪਿਆਰੋ ਨਾਲ ਬਹਿ ਕੇ ਬਰਤਨ ਧੋਇਆ ਕਰਦੀ ਸੀ, ਪਰ ਉੱਧਰ ਵੇਖਦਿਆਂ ਹੀ ਮੇਰਾ ਮੂੰਹ ਜਿਵੇਂ ਸ਼ਰਮ ਨਾਲ ਲੱਥ ਹੀ ਗਿਆ। ਜਿਸ ਥਾਂ ਹੌਜ਼ ਨੇੜੇ ਸ਼ਾਦੀ ਲਾਲ ਦੀ ਨੂੰਹ ਅਤੇ ਪਿਆਰੋ ਰੋਜ਼ ਬੈਠ ਕੱਪ-ਪਲੇਟਾਂ ਧੋਇਆ ਕਰਦੀਆਂ ਸਨ, ਉਸ ਦੇ ਅੱਗੇ ਸ਼ਾਦੀ ਲਾਲ ਨੇ ਖੜ ਦਾ ਪਰਦਾ ਬੰਨ੍ਹ ਰੱਖਿਆ ਸੀ, ਜਿਸਦੇ ਪਿੱਛੇ ਕਿਸੇ ਦੀਆਂ ਬਾਹਾਂ ਵਿੱਚ ਪਹਿਨੇ ਘੁੰਗਰੂਆਂ ਵਾਲੇ ਕੜੇ 'ਚੋਂ ਛਣ-ਛਣ ਦੀ ਆਵਾਜ਼ ਤਾਂ ਸੁਣਾਈ ਦੇ ਰਹੀ ਸੀ, ਪਰ ਉਹਨਾਂ ਅੱਗੇ ਖੜ ਦਾ ਪਰਦਾ ਤਾਣਿਆ ਹੋਣ ਕਰਕੇ ਕੜਿਆਂ ਵਾਲੀ ਦਾ ਆਕਾਰ ਨਹੀਂ ਸੀ ਦਿਸ ਰਿਹਾ। ਉੱਧਰੋਂ ਨਜ਼ਰ ਹਟਾ ਮੈਂ ਸ਼ਾਦੀ ਲਾਲ ਵੱਲ ਵੇਖਿਆ। ਮੇਰੇ ਵੱਲ ਵੇਖਦਾ ਹੋਇਆ ਉਹ ਘੁੱਟਿਆ-ਘੁੱਟਿਆ ਮੁੱਛਾਂ ਵਿੱਚ ਮੁਸਕਰਾ ਰਿਹਾ ਸੀ ਤੇ ਉਸ ਦੀਆਂ ਛੋਟੀਆਂ-ਛੋਟੀਆਂ ਗੋਲ ਅੱਖਾਂ ਪਹਿਲਾਂ ਨਾਲੋਂ ਵੀ ਵੱਧ ਗੋਲ ਦਿਸ ਰਹੀਆਂ ਸਨ। ਉਸ ਦਿਨ ਮੇਰੇ ਨੇੜੇ ਬੈਠੇ ਪ੍ਰੋਫੈਸਰ ਤੇ ਰਿਸਰਚ ਸਕਾਲਰ ਉੱਚੀ-ਉੱਚੀ ਬੋਲ ਕੇ ਇਸਤਰੀ ਦੇ ਪਰਦੇ ਬਾਰੇ ਬਹਿਸ ਕਰ ਰਹੇ ਸਨ। Thank you. Please like, share and subscribe.